ਜਿਹਨੂੰ ਸ਼ਾਹਰੁਖ ਖਾਨ ਕਹਿੰਦਾ ਹੈ ਕਿ ਬਹੁਤ ਵੱਡਾ ਐਕਟਰ ਹੈ ਇਹ, ਇਹਨੂੰ ਫੋਲੋ ਕਰੋ, ਉਹ ਕਿਹਦੇ ਕਹਿਣ ਤੇ ਕਹਿੰਦਾ ਮੈਨੂੰ ਨਹੀਂ ਪਤਾ, ਪਰ ਉਹੀ ਐਕਟਰ ਜਿਹਦੀਆਂ ਤਾਰੀਫਾਂ ਕਰਦਾ ਸ਼ਾਹਰੁਖ ਖਾਨ ਤੇ ਇੱਕ ਛੋਟੇ ਜਿਹੇ ਬੱਚੇ ਦੇ ਸ਼ਾਟ ਤੋਂ ਡਰ ਜਾਂਦਾ ਤੇ ਗਾਣਾ ਰੀਸ਼ੂਟ ਕਰਾਉਂਦਾ ਹੈ। ਬੜਾ ਐਕਟਰ ਤਾਂ ਉਹਨੂੰ ਤਾਂ ਇਹ ਲੋੜ ਹੀ ਨਹੀਂ ਨਾ। ਇਹ ਬੜਾ ਕੌਣ, ਛੋਟਾ ਕੌਣ, ਆਮ ਪਬਲਿਕ ਸੋਚੇ। ਤੇ ਸਭ ਤੋਂ ਵੱਡੀ ਗੱਲ ਕਿ ਉਸੇ ਸੈੱਟ ਤੇ ਕਿਸੇ ਐਕਟਰ ਨੂੰ ਕੱਢ ਕੇ ਦੂਸਰੇ ਐਕਟਰ ਨੂੰ ਲਿਆ ਜਾਂਦਾ ਤੇ ਦੂਜਾ ਨਾਮ ਵਾਲਾ ਚੰਗੇ ਵਾਲਾ ਪੈਸੇ ਘੱਟ ਚ ਆ ਜਾਂਦਾ ਸ਼ੂਟਿੰਗ ਕਰਨ। ਇਹ ਜਿਹੜੇ ਤੁਸੀਂ ਸਟਾਰ ਬੜੇ ਬੜੇ ਪਰਦਿਆਂ ਤੇ ਦੇਖਦੇ ਆ ਨਾ, ਇਹਨਾਂ ਦੀ ਹਿੰਮਤ ਨਹੀਂ ਹੁੰਦੀ ਡਾਇਰੈਕਟਰ ਨੂੰ ਇਹ ਪੁੱਛਣ ਦੀ ਕਿ ਰੋਟੀ ਖਾ ਆਈਏ। ਇਹ ਸਾਰੀਆਂ ਗੱਲਾਂ ਅੱਜ ਮੈਂ ਕਰੂੰਗਾ ਔਰ ਜੱਟ ਫੈਰ ਕਰਦਾ ਦੇ ਸੈੱਟ ਦੇ ਉਹ ਕਹਾਣੀ ਜਿਹੜੀ ਤੁਸੀਂ ਸੁਣੀ ਨਹੀਂ, ਨਾ ਤੁਹਾਨੂੰ ਪਤਾ, ਤੇ ਸੂਰਮਾ ਕਿਹੜੀ ਕਿਹੜੀ ਚੀਜ਼ ਤੋਂ ਡਰਦਾ, ਐਂਡ ਤੱਕ ਸੁਣਿਓ। ਤੇ ਐਂਡ 'ਚ ਜਿਹੜੇ ਮੈਨੂੰ ਕਹਿੰਦੇ ਆ ਵੀ ਤੈਨੂੰ ਕੁਝ ਨਹੀਂ ਆਉਂਦਾ ਜਾਂ ਕਿੱਦਾਂ ਤੋਂ ਕੀ ਕੀਤਾ, ਉਹ ਨਿੱਕਾ ਜਿਹਾ ਰੋਲ ਹੋਊ, ਐਂਡ ਵਿੱਚ ਰਿਕਾਰਡਿੰਗ ਜ਼ਰੂਰ ਸੁਣ ਕੇ ਜਾਇਓ। ਜੇ ਦਸ ਬੰਦੇ ਇਹ ਚੀਜ਼ ਸਮਝ ਲੈਂਦੇ ਆ ਨਾ, ਤੇ ਅਸੀਂ ਖੁਸ਼ ਹਾਂ ਭਾਈ, ਵੀ ਲੋਕ ਸਮਝ ਤਾਂ ਰਹੇ ਆ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਜੱਟ ਫੈਰ ਕਰਦਾ ਦੀ। ਜੱਟ ਫੈਰ ਕਰਦਾ ਗਾਣਾ ਜਿਹੜਾ ਸੀ ਅੰਮ੍ਰਿਤ ਮਾਨ ਦਾ ਸੀਗਾ, ਅਰਵਿੰਦਰ ਖਹਿਰਾ ਦਾ ਡਾਇਰੈਕਟਰ ਸੀ ਤੇ ਦਿਲਜੀਤ ਦੋਸਾਂਝ ਨੇ ਇਹ 'ਚ ਕੰਮ ਕੀਤਾ, ਮੈਂ ਵੀ ਕੰਮ ਕੀਤਾ ਜੀ। ਇਸ ਗਾਣੇ ਦੀ ਪਹਿਲਾਂ ਮੈਨੂੰ ਆਫਰ ਆਉਂਦੀ ਆ ਵੀ ਗਾਣਾ ਕਰਨਾ, ਤੇ ਮੈਂ ਕਿਹਾ ਵੀ ਮੈਂ ਗਾਣੇ ਨਹੀਂ ਕਰਦਾ, ਕੋਈ ਫਿਲਮ ਹੋਈ ਤਾਂ ਦੱਸੀਂ। ਉਹ ਡਾਇਰੈਕਟਰ ਜਾਂ ਡਾਇਰੈਕਟਰ ਦੀ ਟੀਮ ਦਾ ਬੰਦਾ ਹੱਸ ਕੇ ਕਹਿੰਦਾ, ਭਾਜੀ ਦਿਲਜੀਤ ਦੋਸਾਂਝ ਦਾ ਗਾਣਾ ਹੈ। ਮੈਂ ਕਿਹਾ ਜੀ ਇਹ ਦਿਲਜੀਤ ਦੋਸਾਂਝ ਕੌਣ ਹੈ? ਕਹਿੰਦਾ ਤੁਸੀਂ ਸੁਣਿਆ ਨਹੀਂ, ਸਿੰਗਰ ਹੈ। ਮੈਂ ਕਿਹਾ ਨਹੀਂ, ਮੈਂ ਨਹੀਂ ਸੁਣਿਆ, ਨਾਲੇ ਜਿਹੜੀ ਟੋਨ 'ਚ ਤੂੰ ਗੱਲ ਕਰਦਾ ਮੈਂ ਅਮਿਤਾਭ ਬੱਚਨ ਨੂੰ ਨਹੀਂ ਪਛਾਣਦਾ, ਇਹ ਤਾਂ ਦਿਲਜੀਤ ਦੋਸਾਂਝ ਹੈ। ਮੈਂ ਫੋਨ ਕੱਟ ਦਿੰਨਾ। ਇਹ ਮੇਰੀ ਕੋਈ ਆਕੜ ਨਹੀਂ ਹੁੰਦੀ, ਮੇਰੀ ਇਹ ਸੈਲਫ ਰਿਸਪੈਕਟ ਹੈ। ਜਿਹੜੇ ਲੋਕ ਇੱਕ ਕਿਸੇ ਨੂੰ ਬੜਾ ਸਮਝਦੇ, ਦੂਜੇ ਨੂੰ ਹਲਕਾ, ਐਕਟਰ ਨੂੰ ਸਮਝਦੇ ਆ, ਸਿੰਗਰ ਨੂੰ ਬੜਾ ਸਮਝਦੇ, ਐਕਟਰ ਨੂੰ ਹਲਕਾ ਸਮਝਦੇ, ਉਹ ਉਹਦਾ ਜਵਾਬ ਸੀ। ਉਹਨਾਂ ਨੂੰ ਦੱਸਣਾ ਚਾਹੁੰਦਾ ਸੀ ਵੀ ਹਰ ਕੋਈ ਰੌਣੀ ਨਹੀਂ ਹੈਗਾ, ਹਰ ਕੋਈ ਬਾਕੀ ਐਕਟਰਾਂ ਵਰਗਾ ਨਹੀਂ ਹੈਗਾ ਵੀ ਪੂਛ ਹਿਲਾਉਂਦਾ ਮਗਰ ਤੁਰ ਪਊਗਾ ਗਿੱਪੀ ਦਾ ਨਾਂ ਸੁਣ ਕੇ ਜਾਂ ਉਹਦਾ। ਬਸ ਇਹੀ ਮੇਰੀ ਜਿੱਦ ਸੀ ਤੇ ਮੈਂ ਉਹਨੂੰ ਸੁਣਾਇਆ, ਮੈਂ ਫੋਨ ਕੱਟਤਾ। ਮੈਨੂੰ ਫੋਨ ਆਉਂਦਾ ਜੀ ਆਪਣੇ ਨਿਸ਼ਾਨ ਭੁੱਲਰ ਦਾ, ਨਿਸ਼ਵਾਨ ਭੁੱਲਰ। ਉਹ ਕਹਿੰਦਾ ਬਈ ਇਹ ਗਾਣਾ ਕਰਨਾ ਬਾਈ, ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਤੇਰੇ ਲਈ ਕਰਕੇ ਵੀ ਉਹ ਕਹਿੰਦੇ ਆ ਬਈ ਸਿਕੰਦਰ ਵਾਲਾ ਵਿਲਨ ਚਾਹੀਦਾ। ਚਲੋ ਮੈਂ ਆਪਣੇ ਦੋਸਤ ਲਈ ਹਾਂ ਕਰ ਦਿੰਨਾ ਤੇ ਗਾਣਾ ਕਰਨ ਲਈ, ਸ਼ੂਟ ਕਰਨ ਲਈ ਆਪਾਂ ਸੈੱਟ ਤੇ ਪਹੁੰਚ ਜਾਂਦੇ ਆ। ਜਿੱਦਣ ਮੈਂ ਸੈੱਟ ਤੇ ਜਾਂਦਾ ਤੇ ਸ਼ੂਟ ਸ਼ੁਰੂ ਹੋ ਜਾਂਦਾ ਜੀ, ਤੇ ਸ਼ੂਟ ਦੇ ਵਿੱਚ ਜਿਹੜੇ ਸ਼ਵਿੰਦਰ ਵਿੱਕੀ ਸਾਹਿਬ ਆਏ, ਮੇਰੇ ਭਾਈ ਦਾ ਕਰੈਕਟਰ ਕਰਦੇ ਹੁੰਦੇ ਆ, ਜਿਹੜਾ ਉਹ ਗੰਨ ਵਾਲੇ ਦਾ ਰੋਲ ਹੁੰਦਾ ਨਾਲ ਮੇਰੇ, ਤੇ ਬਹੁਤ ਵਧੀਆ ਐਕਟਰ ਨੇ। ਜਿਹੜੇ ਲੋਕ ਕਹਿੰਦੇ ਮੈਂ ਕਿਸ ਦੀ ਤਾਰੀਫ ਨਹੀਂ ਕਰਦਾ, ਇਹਨਾਂ ਨਾਲ ਮੈਂ ਭਗਤ ਸਿੰਘ ਕੋ ਇੱਕ ਔਰ ਫਾਂਸੀ ਕਰਦਾ ਸੀ, ਉਹਦੇ 'ਚ ਵੀ ਦੇਖਿਆ ਸੀ। ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਹੋਈ ਜਿੱਦਣ ਇਹਨਾਂ ਨੂੰ ਮੁੰਬਈ ਫਿਲਮਾਂ ਵਾਲਿਆਂ ਨੇ ਲਿਆ। ਬਹੁਤ ਕਮਾਲ ਦੇ ਐਕਟਰ ਸੀ। ਤੇ ਚਲੋ ਸ਼ੁਰੂ ਹੋ ਜਾਂਦੀ ਹੈ ਸ਼ੂਟ, ਤੇ ਇਹ ਮੇਰੇ ਭਰਾ ਦਾ ਰੋਲ ਕਰਦੇ ਹੁੰਦੇ ਆ, ਬੱਚੇ ਦੇ ਦਿਲਜੀਤ ਦੇ ਦੋਸਾਂਝ ਦਾ ਰੋਲ ਡੈਡੀ ਕਰਦਾ ਹੁੰਦਾ ਜੀ ਅਰਜਨ ਭਾਜੀ। ਤੇ ਗਾਣਾ ਕਰਦੇ ਕਰਦੇ ਮੈਂ ਬੱਚੇ ਦਾ ਕੰਮ ਦੇਖਦਾ, ਬੱਚੇ ਦਾ ਕੰਮ ਬਹੁਤ ਵਧੀਆ ਹੁੰਦਾ, ਜ਼ਬਰਦਸਤ।
ਤੇ ਮੈਂ ਦੇਖਦਾ, ਮੈਂ ਕਿਹਾ ਯਾਰ ਆਹ ਬਹੁਤ ਵਧੀਆ ਸ਼ਾਟ ਆਉਣਾ ਜੇ ਜਵਾਕ ਦਾ ਸ਼ਾਟ ਰਹਿ ਗਿਆ। ਵੈਸੇ ਹੀ ਮੈਂ ਗੱਲ ਕਰਦਾ। ਚਲੋ ਜੀ, ਸ਼ੂਟ ਕਰਦੇ ਆ, ਚਲੇ ਜਾਂਦੇ ਆ ਤੇ ਸ਼ੂਟ ਰੀਸ਼ੂਟ ਲਈ ਮੈਨੂੰ ਕਾਲ ਆ ਜਾਂਦੀ ਆ। ਮੈਂ ਪੁੱਛਦਾ ਵੀ ਕੀ ਗੱਲ, ਕਹਿੰਦੇ ਜੀ ਉਹ ਐ ਸੀਨ ਐਦਾਂ ਹੋ ਗਿਆ ਫਲਾਨਾ। ਮੈਂ ਕਿਹਾ ਚਲੋ ਸੈੱਟ ਤੇ ਪਹੁੰਚ ਜਾਂਦਾ, ਮੈਨੂੰ ਲੱਗਦਾ ਸਾਰੇ ਉਹੀ ਹੋਣੇ ਆ। ਚਲੋ ਜਦੋਂ ਜਾ ਕੇ ਸੈੱਟ ਤੇ ਦੇਖਦੇ ਆ ਤੇ ਮੇਰੇ ਭਰਾ ਦੀ ਥਾਂ ਸ਼ਵਿੰਦਰ ਵਿੱਕੀ ਨੂੰ ਕੱਢ ਕੇ ਆਹ ਭਾਈ ਸਾਹਿਬ ਨੂੰ ਲੈ ਲਿਆ ਹੁੰਦਾ ਜੀ। ਚਲੋ ਦੂਜੇ ਪਾਸੇ ਜਿਹੜਾ ਪਿਓ ਹੁੰਦਾ ਅਰਜਨ ਭਾਈ ਸਾਹਿਬ ਨੂੰ ਕੱਢ ਕੇ ਆਪ ਨੂੰ ਜਿਹੜਾ ਆਹ ਬੰਦਾ ਆ ਮਲਕੀਤ ਰੌਣੀ, ਇਹਨੂੰ ਲੈ ਲਿਆ ਹੁੰਦਾ। ਦਲਜੀਤ ਦਾ ਨਾਂ ਸੁਣ ਕੇ ਸੁਣਿਆ ਭਈ ਇਹਨਾਂ ਨੇ ਜੀਭਾਂ ਲਾਲਾਂ ਸਿੱਟਦੇ ਆ ਗਏ ਦੜਾ ਦੜ ਬਹੁਤ ਘੱਟ ਪੈਸਿਆਂ 'ਚ। ਸੈੱਟ ਤੇ ਇਸ ਬੰਦੇ ਦੀ ਇਹ ਹਿੰਮਤ ਨਹੀਂ ਸੀ ਡਾਇਰੈਕਟਰ ਨੂੰ ਪੁੱਛ ਲਵੇ ਰੋਟੀ ਖਾਈਏ। ਮੈਂ ਡਾਇਰੈਕਟਰ ਨੂੰ ਕੋਈ ਗੱਲ ਸਮਝਾ ਰਿਹਾ ਸੀ, ਕਹਿੰਦਾ ਬਾਵੇ ਆਹ ਗੱਲਾਂ ਸਮਝਾਉਣੀਆਂ ਛੱਡ, ਕਹਿੰਦਾ ਤੂੰ ਇਹਨੂੰ ਪੁੱਛ ਅਸੀਂ ਰੋਟੀ ਖਾ ਲਈਏ। ਜੀਂਦੇ ਜਾਗਦੇ ਇਹਨਾਂ ਨੂੰ ਪੁੱਛ ਕੇ ਦੇਖ ਲਓ, ਇੰਨੀ ਕੁ ਹੈਸੀਅਤ ਦੇ ਮਾਲਕ ਹੈ। ਅਸੀਂ ਜੁਰਤ ਨਾਲ ਰਹਿੰਦੇ ਹਾਂ, ਵਿਕਾਂਗੇ ਤਾਂ ਸੇਬ ਦੇ ਭਾਅ ਵਿਕਾਂਗੇ ਤੇ ਆਲੂਆਂ ਵਾਂਗੂ ਨਹੀਂ ਵਿਕਦੇ, ਸੜ ਕੇ ਚੱਲ ਜਾਂਗੇ। ਇਹ ਕੁਦਰਤ ਨੇ ਬਣਾਇਆ, ਕੁਦਰਤ ਦੀ ਮਰਜ਼ੀ ਹੈ। ਚਲੋ ਜੀ, ਇਹ ਸਾਰੇ ਬਦਲ ਚੁੱਕੇ ਹੁੰਦੇ ਆ ਤੇ ਗੱਲ ਲ- ਮੈਂ ਪੁੱਛਦਾ ਵੀ ਕੀ ਹੋਇਆ, ਕਹਿੰਦੇ ਕੁਛ ਨਹੀਂ, ਐ ਕਰਕੇ ਹੋ ਗਿਆ। ਚਲੋ ਮੈਂ ਜਦ ਥੋੜੀ ਦੇਰ ਬਾਅਦ ਮੈਂ ਦੇਖਦਾ ਕਿ ਉਹ ਬੱਚਾ ਹੈ ਨਹੀਂ, ਬੱਚਾ ਬਦਲਤਾ। ਜਦੋਂ ਬੱਚਾ ਬਦਲਤਾ ਤੇ ਬੱਚਾ ਹੋਰ ਉਹਦੇ ਸਿਰ ਤੇ ਆਲੂ ਜਿਹਾ ਰੱਖ ਕੇ ਉਹਨੂੰ ਸਰਦਾਰ ਬਣਾਇਆ ਤੇ ਮੈਂ ਸਮਝ ਗਿਆ ਵੀ ਉਹ ਜਿਹੜਾ ਸ਼ਾਟ ਸੀ ਨਾ, ਉਹ ਸ਼ਾਟ ਇਦਾਂ ਸੀ ਵੀ ਉਹ ਦਲਜੀਤ ਆਉਂਦਾ ਮੈਨੂੰ ਮਾਰਨ ਬੜਾ ਹੋ ਕੇ, ਉਹਨੂੰ ਯਾਦ ਆਉਂਦਾ ਛੋਟੇ ਹੁੰਦੇ ਨੇ ਰਿਵਾਲਵਰ ਰਿਵਾਲਵਰ ਚੱਕ ਕੇ ਐ ਘੁੰਮਿਆ ਹੁੰਦਾ। ਅੱਧਾ ਸ਼ਾਟ ਬੱਚੇ ਦਾ ਆਉਣਾ ਸੀ ਤਾਂ ਅੱਧਾ ਸ਼ਾਟ ਦਲਜੀਤ ਦਾ ਆਉਣਾ ਸੀ। ਬਾਈ ਜੀ ਉਹ ਸ਼ਾਟ ਦੇ ਕਾਰਨ ਰੀਸ਼ੂਟ ਹੁੰਦਾ, ਪ੍ਰੋਡਿਊਸਰ ਦੇ ਦੁਬਾਰਾ ਪੈਸੇ ਲੱਗਦੇ। ਅੱਜ ਸਫਾਈ ਦੇਣੀ ਵੀ ਹੋਈ ਨਾ, ਇਨੀ ਝੱਟ ਟੱਟੂ ਪਹਾੜੇ ਦੇ ਖੜੇ ਕਰ ਲੈਣੇ ਉਦਾਂ ਹੀ ਕਹਿਣ ਨੂੰ ਨਹੀਂ ਐ ਨਹੀਂ ਐ ਨਹੀਂ। ਅਸਲ ਆਹ ਗੱਲ ਹੋਈ ਸੀ, ਇੱਕ ਛੋਟੇ ਜਿਹੇ ਬੱਚੇ ਦੇ ਸ਼ਾਟ ਤੋਂ ਡਰ ਗਿਆ ਤੁਹਾਡਾ ਦਲਜੀਤ ਦੋਸਾਂਝ ਸੂਰਮਾ, ਜਿਹੜਾ ਪ੍ਰਧਾਨ ਮੰਤਰੀ ਨਾਲ ਲੜਦਾ ਹੈ, ਫਲਾਨੇ ਨੂੰ ਜਵਾਬ ਦਿੰਦਾ, ਉਹ ਐ ਢਾਈ ਕਿਲੋ ਕਾ ਹਾਥ ਭੱਜ ਭੱਜ ਕੇ ਮਿਲਾਉਂਦਾ। ਇਦਾਂ ਦੀ ਕਾਮੇਡੀ ਸਾਨੂੰ ਵੀ ਕਰਨੀ ਆਉਂਦੀ। ਜੁਰਤ ਵਾਲੇ ਹੋਰ ਤਰ੍ਹਾਂ ਦੇ ਬੰਦੇ ਹੁੰਦੇ ਆ, ਉਹ ਸਿਰਫ ਐਕਟਿੰਗ ਉਦੋਂ ਹੀ ਕਰਦੇ ਆ ਜਦੋਂ ਲੋੜ ਹੋਵੇ। ਇਸੇ ਫਿਲਮ ਗਾਣੇ ਦੇ ਵਿੱਚ ਇੱਕ ਸ਼ਾਟ ਹੁੰਦਾ ਕਿ ਕੁੱਤੇ ਫੜ ਕੇ ਇੱਦਾਂ ਖੜਨਾ ਹੁੰਦਾ, ਜਿਹੜਾ ਸ਼ਾਟ ਹੈ ਇਹ ਦਲਜੀਤ ਨੇ ਕੁੱਤੇ ਫੜਨੇ ਹੁੰਦੇ। ਦਲਜੀਤ ਭਾਈ ਸਾਹਿਬ ਮੁੱਕਰ ਜਾਂਦੇ ਆ, ਡਰ ਜਾਂਦੇ, ਕਹਿੰਦੇ ਨਾ ਨਾ ਮੈਂ ਨਹੀਂ ਕੁੱਤੇ ਫੜਨੇ, ਮੈਨੂੰ ਤਾਂ ਡਰ ਬਹੁਤ ਲੱਗਦਾ। ਫੇਰ ਸ਼ੂਟ ਰੋਕਿਆ ਜਾਂਦਾ ਤੇ ਇਹ ਸ਼ਾਟ ਜਿਹੜਾ ਇਹ ਮਿਊਜ਼ਿਕ ਡਾਇਰੈਕਟਰ ਆ ਕੇ ਦਿੰਦਾ ਕੁੱਤੇ ਫੜ ਕੇ। ਦੋ ਕੁੱਤੇ ਹੁੰਦੇ, ਦੂਜੇ ਪਾਸੇ ਸ਼ੀਸ਼ਾ ਲਾਇਆ ਜਾਂਦਾ, ਇਹ ਸ਼ਾਟ ਲਿਆ ਜਾਂਦਾ। ਉਸ ਤੋਂ ਬਾਅਦ ਜਦੋਂ ਮੈਂ ਉੱਪਰੋਂ ਡਿੱਗਦਾ ਛੱਤ ਤੋਂ, ਮੇਰੇ ਮਗਰ ਜੰਪ ਮਾਰਨਾ ਹੁੰਦਾ ਦਲਜੀਤ ਨੇ। ਨਾ ਜੀ ਗੱਦੇ ਥੱਲੇ ਆ, ਕਹਿੰਦਾ ਮੈਂ ਤਾਂ ਇੱਥੇ ਜੰਪ ਨਹੀਂ ਮਾਰਨਾ ਗੱਦਿਆਂ ਤੇ, ਉੱਪਰ ਤੱਕ ਗੱਦੇ ਲੈ ਕੇ ਆਓ। ਸ਼ਾਟ ਨੂੰ ਧਿਆਨ ਨਾਲ ਦੇਖੋ, ਜਦੋਂ ਜੰਪ ਮਾਰਦਾ ਅੱਧੇ ਸੈਕਿੰਡ ਲਈ ਵੀਡੀਓ ਐ ਰੁਕਦੀ ਹੈ, ਲੱਗਦਾ ਪਤਾ ਕਿ ਪੈਰ ਥੱਲੇ ਲੱਗ ਗਏ, ਵੀ ਥੱਲੇ ਇੰਨੇ ਗੱਦੇ ਆ। ਤੇ ਇਹ ਭਾਈ ਸਾਹਿਬ ਤੁਹਾਡੇ ਇੰਨੇ ਸੂਰਮੇ ਆ, ਪਰਸਨਲ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਪਰ ਇਹਨਾਂ ਨੇ ਬਹੁਤ ਲੋਕਾਂ ਨਾਲ ਬਹੁਤ ਗਲਤ ਕੀਤਾ ਸੈ ਆ, ਹੱਥ ਜੋੜਦੇ ਪਰਦਿਆਂ ਤੇ ਬੜੀਆਂ ਗੱਲਾਂ ਕਰਦੇ। ਤੇ ਨਫ਼ਰਤ ਮੇਰੀ ਇਹਨਾਂ ਨਾਲ ਤਾਂ ਵੱਧਦੀ ਵੱਧਦੀ ਹੈ, ਇੱਕ ਬਜ਼ੁਰਗ ਬੰਦਾ ਉੱਥੇ ਗੰਨ ਜਦੋਂ ਲੋਡ ਕਰਦੇ ਹੁੰਦੇ ਆ, ਵਾਰ-ਵਾਰ ਕਰਕੇ ਟਕ ਟਕ ਚਲਾਉਂਦੇ ਹੁੰਦੇ, ਉਹ ਮੁੰਡਾ ਬਜ਼ੁਰਗ ਸੌਰੀ ਕਹਿ ਦਿੰਦਾ ਬਈ ਖਾਲੀ ਗੰਨ ਲੋਡ ਕਰਕੇ ਨਾ ਚਲਾਓ ਬਾਈ ਜੀ, ਇਹ ਖਰਾਬ ਹੋ ਜਾਣੀ। ਉਹਨੂੰ ਗਾਲ ਕੱਢਦੇ ਮਾਂ ਦੀ। ਉਦੋਂ ਮੈਨੂੰ ਗੁੱਸਾ ਆਉਂਦਾ ਵਾ, ਇਹਨਾਂ ਨੂੰ ਝਾਕਦਾ ਔਖਾ ਜਿਹਾ, ਤਾਂ ਫਿਰ ਇਹ ਉਹਦੇ ਤੋਂ ਸੌਰੀ ਮੰਗ ਲੈਂਦੇ ਆ। ਆਹ ਕਰਤੂਤਾਂ ਤੋਂ ਮੈਂ ਇਹਨਾਂ ਤੋਂ ਖਿੱਚਦਾ, ਹੋਰ ਗੱਲ ਕੁਛ ਨਹੀਂ। ਗਲਤੀਆਂ ਜੇ ਕਹੋ, ਇਹ ਜਿਹੜੇ ਡਾਇਰੈਕਟਰ ਨੇ ਤੁਸੀਂ ਵਿਆਹਾਂ 'ਚ ਮੂਵੀਆਂ ਬਣਾਉਣ ਵਾਲੇ ਏਡੇ ਵੱਡੇ ਬਣਾਤੇ ਕਿ ਨਹੀਂ, ਜਿਨ੍ਹਾਂ ਨੇ ਇਹਨਾਂ ਨੂੰ ਦੇਖ ਦੇਖ ਕੇ ਆਮ ਗਰੀਬ ਬੰਦਿਆਂ ਨੇ ਇਹਨਾਂ ਨੂੰ ਬੜੇ ਕੀਤਾ, ਉਹਨਾਂ ਦਾ ਹੀ ਕਲਾਕਾਰੀ ਇਹਨਾਂ ਨੇ ਖੋਹ ਲਈ। ਉਹ ਹੁਣ ਸੋਚ ਵੀ ਨਹੀਂ ਸਕਦੇ ਇੰਨੇ ਮਹਿੰਗੇ ਗਾਣੇ ਬਣਾਉਣੇ। ਇਹ 'ਚ ਤੁਸੀਂ ਗਲਤੀਆਂ ਦੇਖ ਲਓ। ਮੈਂ ਦੱਸਿਆ ਵੀ ਆ ਜਿਹੜਾ ਪੁਲਿਸ ਵਾਲਾ ਇਹਦੀ ਦਾੜ੍ਹੀ ਕਾਲੀ ਆ, ਚਿੱਟੀ ਨਹੀਂ ਹੋਈ, ਮੈਂ ਬੁੱਢਾ ਹੋ ਗਿਆ, ਇਹ ਕਰ। ਕਹਿੰਦਾ ਕੋਈ ਨਹੀਂ, ਰਹਿਣ ਤੋਂ, ਦਿਖਣਾ ਨਹੀਂ। ਉਹ ਸ਼ਾਰਟ ਦੇ ਵਿੱਚ ਐਂਡ 'ਚ ਦੀਦਾ ਆ। ਉਸ ਤੋਂ ਬਾਅਦ ਗੰਨ ਲੋਡ ਕਰਕੇ ਜਿਹੜਾ ਮੁੰਡਾ ਉਹਨੂੰ ਫੜਾਉਂਦਾ ਦਲਜੀਤ ਨੂੰ, ਦਲਜੀਤ ਦੁਬਾਰਾ ਉਹਨੂੰ ਫੇਰ ਲੋਡ ਕਰਦਾ। ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਗਲਤੀਆਂ, ਧਿਆਨ ਹੀ ਨਹੀਂ ਕਰਦਾ ਡਾਇਰੈਕਟਰ, ਕਿਉਂਕਿ ਪੈਸੇ ਕਮਾਉਣੇ ਆ। ਇਹਨਾਂ ਨੇ ਗਾਣੇ ਮਹਿੰਗੇ ਕਰਤੇ, ਬਹੁਤ ਕੁਝ ਵਿਗਾੜਤਾ। ਐਂਡ ਵਿੱਚ ਹੁਣ ਰਿਕਾਰਡਿੰਗ ਸੁਣੋ, ਮੇਰੇ ਵੇਰਵੇ ਕੰਮ ਦਾ ਵੇਰਵਾ ਤੁਹਾਨੂੰ ਇੱਥੋਂ ਦਿਖ ਜਾਊਗਾ। ਜਿਹੜੇ ਮੈਨੂੰ ਕਹਿੰਦੇ ਵੀ ਤੈਨੂੰ ਆਉਂਦਾ ਕੁਛ ਨਹੀਂ, ਉੱਥੋਂ ਪਤਾ ਲੱਗਦਾ ਇੱਕ ਮੇਰਾ ਦੁਸ਼ਮਣ ਟਾਈਪ ਬੰਦਾ ਹੀ ਮੇਰੇ ਕੰਮ ਨੂੰ ਸਰਾਹ ਰਿਹਾ। ਇਹ 'ਚ ਮੇਰੇ ਆਪੋਜੀਟ ਪਾਰਟੀ ਦਾ ਚ ਕੀ ਕਹਿ ਰਿਹਾ ਸੁਣ ਲਓ। ਮੈਂ ਵੀ ਇਹਦੇ ਕਹਿਣ ਤੇ ਦੁਬਾਰਾ ਗਾਣਾ ਦੇਖਿਆ ਤੇ ਮੈਨੂੰ ਵੀ ਅਹਿਸਾਸ ਹੋਇਆ। ਬਹੁਤ ਮਿਹਰਬਾਨੀ ਇਸ ਵੀਰ ਦੀ।
ਹਾਂਜੀ ਭਾਜੀ, ਕੀ ਹਾਲ ਹੈ ਯਾਰ? ਮੈਂ ਤੁਹਾਨੂੰ ਭਾਜੀ ਇੱਕ ਕਮਾਲ ਦੀ ਗੱਲ ਦੱਸਣ ਲੱਗਿਆ, ਧਿਆਨ ਨਾਲ ਸੁਣਿਓ ਹਨਾ। ਤੁਸੀਂ ਨੋਟ ਕੀਤੀ ਜਾਂ ਨਹੀਂ ਕੀਤੀ ਮੈਨੂੰ ਨਹੀਂ ਪਤਾ, ਤੁਹਾਡੇ ਆਪਣੇ ਬਾਰੇ ਹੀ ਆ। ਜਦੋਂ ਤੁਸੀਂ ਅੱਜ ਲਾਈਵ ਕੀਤਾ, ਉਹਦੇ ਵਿੱਚ ਦੱਸਿਆ ਕਿ ਦਲਜੀਤ ਕੁੱਤਿਆਂ ਨੂੰ ਫੜ ਕੇ ਨਹੀਂ ਰੱਖ ਸਕਿਆ। ਮੈਂ ਤੁਹਾਡਾ ਲਾਈਵ ਦੇਖਿਆ, ਮੈਂ ਕਿਹਾ ਯਾਰ ਮੈਂ ਦੇਖਾਂ ਇੱਕ ਵਾਰ ਫਿਰ ਵੀਡੀਓ ਜੱਟ ਫਾਇਰ ਕਰਦਾ। ਤੁਹਾਨੂੰ ਪਤਾ ਜਿਹੜੀ ਨਿਗਾਹ ਨਾਲ ਉਹ ਅੱਜ ਵੀਡੀਓ ਮੈਂ ਦੇਖਿਆ, ਜਿਹੜੇ ਧਿਆਨ ਨਾਲ, ਜਿਹੜੀ ਸੋਚ ਰੱਖ ਕੇ ਦੇਖਿਆ, ਮੈਂ ਅੱਜ ਤੱਕ ਉਹ ਵੀਡੀਓ ਦੇਖਿਆ ਹੀ ਨਹੀਂ ਸੀ ਕਦੇ। ਮੈਂ ਉਹ ਵੀਡੀਓ ਆਪਦੀ ਜ਼ਿੰਦਗੀ ਦੇ ਵਿੱਚ ਪੰਜਾਹ ਕੁ ਵਾਰ ਤਾਂ ਦੇਖ ਲਿਆ ਹੋਊ ਨਾ, ਜੇ ਬਾਹਲਾ ਨਹੀਂ। ਤੇ ਮੈਂ ਨਹੀਂ ਕਦੇ ਉਵੇਂ ਦੇਖਿਆ ਹੋਊ ਨਾ ਤੁਹਾਡਾ ਰੋਲ ਨਾ ਕਿਸੇ ਹੋਰ ਦਾ ਹਨਾ। ਇੱਕ ਸਰਸਰੀ ਵੀਡੀਓ ਦੇਖ ਲੈਂਦਾ ਸੀ ਕਿ ਇਦਾਂ ਗਾਣਾ ਸੁਣ ਲੈਂਦਾ ਸੀ। ਭਾਜੀ ਜਿੰਨੀ ਪਰਫੈਕਸ਼ਨ ਨਾਲ ਤੁਹਾਡਾ ਹਰ ਸੈਕਿੰਡ, ਜਿੰਨਾ ਟਾਈਮ ਸਕਰੀਨ ਤੇ ਰਹਿੰਦੇ ਹੋ ਨਾ, ਹਰ ਸੈਕਿੰਡ ਦੇ ਵਿੱਚ ਤੁਹਾਡਾ ਫੇਸ ਐਕਸਪ੍ਰੈਸ਼ਨ ਕਮਾਲ, ਤੁਹਾਡੀ ਬੋਡੀ ਲੈਂਗੁਏਜ ਕਮਾਲ, ਤੁਹਾਡੀ ਉਹਦੇ ਵਿੱਚ ਲੁੱਕ ਜੋ ਦਿਖਾਈ ਆ ਕਮਾਲ। ਮੈਂ ਮੈਨੂੰ ਆਪਦੇ ਰਿਜ਼ਕ ਦੀ ਸਹੁੰ ਲੱਗੇ, ਮੈਂ ਜੋ ਕੰਮ ਕਰਦਾ ਨਾ ਉਸ ਦੀ ਸਹੁੰ ਲੱਗੇ, ਮੈਂ ਦਿਲੋਂ ਕਹਿ ਰਿਹਾ, ਕੋਈ ਪੰਪ ਦੇਣ ਵਾਲੀ ਜਾਂ ਕੋਈ ਐਸੀ ਗੱਲ ਨਹੀਂ, ਮੈਂ ਆਪਦੇ ਕੰਮ ਦੀ ਸਹੁੰ ਖਾ ਕੇ ਕਹਿ ਸਕਦਾ। ਤੇ ਯਾਰ ਮੈਂ ਉਹ ਮੈਂ ਦੇਖ ਕੇ ਹੈਰਾਨ, ਮੈਂ ਕਿਹਾ ਯਾਰ ਬਾਬਾ ਜੀ ਨੇ ਕਿਆ ਰਾਜਵੀਰ ਭਾਜੀ ਨੇ ਕੰਮ ਕੀਤਾ ਯਾਰ, ਵੀ ਮੈਂ ਤਾਂ ਕਦੇ ਨੋਟਿਸ ਉਵੇਂ ਕੀਤਾ ਹੀ ਨਹੀਂ।
ਭਾਜੀ ਤੁਸੀਂ ਵੀ ਨਹੀਂ ਕੀਤਾ ਹੋਣਾ, ਤੁਸੀਂ ਖੁਦ ਨੂੰ ਦੇਖੋ ਦੁਬਾਰਾ ਵੀਡੀਓ ਚਲਾ ਕੇ। ਤੁਸੀਂ ਇਹ ਨਾ ਸੋਚੋ ਕਿ ਮੈਂ ਆ, ਤੁਸੀਂ ਸੋਚੋ ਕਿ ਕੋਈ ਐਕਟਰ ਆ ਯਾਰ, ਉਹਨੇ ਕੰਮ ਕੀਤਾ, ਮੈਂ ਉਹਨੂੰ ਨੋਟਿਸ ਕਰਨਾ। ਤੁਸੀਂ ਆਪਣੇ ਆਪ ਨੂੰ ਨਾ ਆਪਦੀ ਹੀ ਆਡੀਅੰਸ ਬਣ ਕੇ ਦੇਖੋਗੇ ਨਾ, ਤੁਹਾਨੂੰ ਫੇਰ ਪਤਾ ਲੱਗੂ ਤੁਸੀਂ ਉਹ ਗਾਣੇ 'ਚ ਪਰਫਾਰਮੈਂਸ ਕੀ ਦੇਤੀ। ਬਹੁਤ ਔਖਾ ਹੁੰਦਾ ਕੋਈ ਦਲਜੀਤ ਕਿਹੜਾ ਕਿਹੜਾ ਸਰਦਾਰ ਸੋਹੀ ਭਾਜੀ, ਮੈਂ ਕਹਿੰਦਾ ਕਮਾਲ ਹੈ ਭੈਣ ਚੋਦ। ਇਹ ਲੋਕ ਮੈਨੂੰ ਲੱਗਦਾ ਕਾਫੀ ਕੁਛ ਆ ਤੁਹਾਡੇ ਤੇ ਲੱਗਣ ਦੇ ਕਾਰਨ ਹਨਾ। ਤੁਹਾਡੀ ਜਿਹੜੀ ਉਹ ਆ ਨਾ ਕਿ ਬੰਦਾ ਵਿਦਆਊਟ ਕਿਸੇ ਥੀਏਟਰ ਤੋਂ, ਵਿਦਆਊਟ ਕੋਈ ਐਕਟਿੰਗ ਦੀ ਸਿੱਖਿਆ ਲਏ ਤੋਂ, ਵਿਦਆਊਟ ਇਹ ਕਿਸੇ ਫਿਲਮੀ ਪਰਿਵਾਰ ਜਾਂ ਫਿਲਮੀ ਲੋਕਾਂ ਦੇ ਨੇੜੇ ਤੇੜੇ ਤੋਂ ਬਾਹਰਲਾ ਬੰਦਾ ਆ ਕੇ ਸਾਡੀ ਮਾਂ ਚੋਦ ਦੂ ਹਨਾ। ਮਤਲਬ ਬਾ ਕਮਾਲ ਭਾਜੀ, ਮੈਂ ਅੱਜ ਤੁਹਾਡਾ ਹੋਰ ਵੀ ਫੈਨ ਹੋ ਗਿਆ, ਤੁਹਾਡੇ ਕੰਮ ਦਾ ਵੀ, ਤੁਹਾਡੀਆਂ ਗੱਲਾਂ ਦਾ ਤਾਂ ਹੈ। ਬਾ ਕਮਾਲ, ਬਾ ਕਮਾਲ, ਕਮਾਲ ਹੈ।